ਜੈ ਗੁਰਦੇਵ ਧੰ ਗੁਰਦੇਵ ਜੈ ਪੀਂ ਜੈ ਪਰ ਮੈਂ ਤੁਹਾਡੀ ਆਪਣੀ ਗੱਲ ਕਰਨੀ ਨੂੰ ਦੱਸਾਂ ਸੋ ਮੈਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਆ ਕਿ ਰਮੇਸ਼ ਖਲੀਰ ਜੀ ਦੇ ਆਯਾਤੀ ਵੀ ਲੰਡਨ ਨੂੰ 3 ਮਿਲੀਅਨ ਵਿਊ ਪੂਰੇ ਹੋ ਗਏ ਨੇ ਸੋ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਨੀ ਆ ਸੋ ਮੇਰੀਆਂ ਦੁਆਵਾਂ ਉਹਨਾਂ ਦੇ ਨਾਲ ਆ ਉਹਨਾਂ ਦਾ ਚੈਨਲ ਹੋਰ ਤਰੱਕੀ ਕਰੇ ਕਿਉਂਕਿ ਉਹਨਾਂ ਦੇ ਚੈਨਲ ਦੇ ਰਾਹੀਂ ਉਹ ਆਪਣੇ ਰਹਿਬਰਾਂ ਦਾ ਪ੍ਰਚਾਰ ਪ੍ਰਸਾਰ ਜਾਂ ਜਾਂ ਤੱਕ ਪਹੁੰਚਾ ਰਹੇ ਨੇ ਸੋ ਤੇਜੀ ਨੂੰ ਧੰਨਵਾਦ ਕਰਦੀ ਹਾਂ ਜੀ ਰਮੇਸ਼ ਕਲੇਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਚੰਦਰ ਕੰਸਲਟੈਂਟਸ ਲਿਮਟਿਡ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕਟ੍ਰੇਡ ਵੇਡ ਫਾਰਮ ਇਜ਼ ਨਾਓ ਅਵੇਲੇਬਲ ਔਨ ਯੋਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਥੈਨ 5 ਇਅਰਸ ਐਕਸਪੀਰੀਅੰਸ ਇਨ ਸੇਮ ਲਾਈਨ He used to work with reputed companies, agencies as well local builders with brothers. He is professional by plumbing, electrician, masonry, car For more information, please contact him at under Check Trade platform, CheckTrade platform www.checktrade.com 921760. Chander Consultants Limited call him on this number 079 4079 5686. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ